ਭਾਈ ਅੰਮ੍ਰਿਤਪਾਲ ਨੂੰ ਵੋਟਾਂ 'ਚ ਨਹੀਂ ਸੀ ਖੜਨਾ ਚਾਹੀਦਾ, ਕਿਉਂਕਿ ਉਹ ਤਾਂ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ ਤੇ ਵੋਟਾਂ 'ਚ ਖੜ ਕੇ ਉਹ ਸਾਡੇ ਲੋਕਾਂ ਨੂੰ ਉਹ ਹਿੰਦੁਸਤਾਨ ਸਿਸਟਮ ਦੇ ਉਸੇ ਹੀ ਢਾਂਚੇ ਦੇ ਵਿੱਚ ਰੱਖਣਾ ਚਾਹੁੰਦਾ ਹੈ। ਉਹ ਤਾਂ ਇਸ ਚੀਜ਼ 'ਚੋਂ ਬਾਹਰ ਕੱਢਣ ਆਇਆ ਸੀ। ਇਹੋ ਜਿਹੀਆਂ ਗੱਲਾਂ ਹੁਣ ਕੁਝ ਲੋਕ ਕਰਦੇ ਨੇ। ਮੈਂ ਅੱਜ ਹੀ ਵੀਡੀਓ ਵੇਖੀ ਹੈ, ਬੰਦਾ ਉਹ ਆਪਣਾ ਹੀ ਹੈ, ਹਾਲੇ ਮੈਂ ਨਾਂ ਨਹੀਂ ਲੈਣਾ, ਪਰ ਮੈਂ ਕਹਿਣਾ ਚਾਹੁੰਦਾ ਵੀ ਸਾਲ ਤੋਂ ਵੱਧ ਹੋ ਗਿਆ, ਜਿੰਨਾ ਚਿਰ ਵੀ ਹੋ ਗਿਆ ਬਾਹਰ ਨਹੀਂ ਨਿਕਲਿਆ, ਤੇ ਹੱਲ ਵੀ ਫਿਰ ਦੱਸ ਦਿਓ ਵੀ ਕੀ ਹੱਲ ਆ। ਉਹਨਾਂ ਬਾਹਰ ਨਹੀਂ ਆਉਣ ਦੇਣਾ। ਇਹ ਮਤ ਸੋਚੋ ਕਿ NSA ਖਤਮ ਹੋ ਜਾਊਗੀ ਤੇ ਉਹ ਬਾਹਰ ਆਉਣ ਦੇਣਗੇ। ਆਹ NSA ਵਧਾਤੀ ਬਿਨਾਂ ਪੇਸ਼ ਕਰਨ ਤੋਂ ਉੱਤੇ ਹੈਂ, ਤੇ ਮਤਲਬ ਕੀ ਕਰ ਦੇਣਗੇ? ਉਹਨਾਂ ਕਹਿਣਾ ਵੀ ਆਹ ਚੀਜ਼ ਮੇਰੇ ਕੋਲ ਮਿਲੀ ਆ, ਜੋ ਆਪਾਂ ਲਾ ਦੇਣਗੇ, ਕੀ ਕਰ ਲਾਂਗੇ ਆਪਾਂ? ਜਿੰਨਾ ਕੁਝ ਆਪਾਂ ਅੱਗੇ ਕਰ ਲਿਆ ਉਹ ਕੁਝ ਕਰ ਲਾਂਗੇ। ਸੋ ਬਾਹਰ ਆਉਣਾ ਬੜਾ ਜ਼ਰੂਰੀ। ਬਾਹਰ ਆ ਕੇ ਗੱਲ ਤਾਂ ਕਰਨਗੇ ਨਾ ਕੌਮ। ਮਤਲਬ ਸਾਡੇ ਕੋਲ ਹੋਰ ਕੋਈ ਹੱਲ ਹੈ ਹੀ ਨਹੀਂ। ਜੇ ਤੇ ਹੋਵੇ ਹੁਣ ਤੇ ਹੁਣ ਨੂੰ ਨਿਕਲ ਆਉਣਾ ਸੀ। ਫਿਰ ਜਦੋਂ ਅੰਮ੍ਰਿਤਸਰ ਮੋਰਚਾ ਲੱਗਾ ਹਨਾ, ਉਦੋਂ ਫਿਰ ਕਿੰਨੇ ਕੁ ਲੋਕ ਚਲੇ ਗਏ ਸੀਗੇ ਉਹਦੇ ਪਿੱਛੇ? ਨਹੀਂ ਗਏ, ਸੱਚ ਹੈ। ਹੋ ਸਕਦਾ ਡਰਦੇ ਹੀ ਨਾ ਗਏ ਹੁਣ ਸਾਰਿਆਂ ਨੂੰ ਆਪਣੇ ਆਪਣੇ ਪਰਿਵਾਰਾਂ ਦਾ। ਤੇ ਕੀ ਫਿਰ ਉਹਦਾ ਪਰਿਵਾਰ ਨਹੀਂ ਹੈਗਾ? ਉਹ ਵਿਚਾਰੇ ਡਿਬਰੂਗੜ੍ਹ ਤੱਕ ਆਟੋਆਂ ਦੇ ਕਿੰਨਾ ਧੱਕੇ ਖਾਂਦੇ ਫਿਰਦੇ ਨੇ। ਫਿਰ ਹੁਣ ਮੈਂ ਸੱਚੀ ਗੱਲ ਕਹਾਂ ਕਿ ਹੋਰ ਕੋਈ ਪ੍ਰੋਗਰਾਮ ਹੋਵੇ ਤੇ ਕਾਰ ਸੇਵਾ ਵਾਲੀਆਂ ਦੇ ਫਲਾਨੀਆਂ ਗੱਡੀਆਂ ਵੀ ਘਰਾਂ ਘਰ ਪਹੁੰਚ ਜਾਂਦੀਆਂ, ਉਹਦੇ ਮਾਂ ਪਿਓ ਨੂੰ ਉੱਥੇ ਕੋਈ ਤੁਰਿਆ ਨਾਲ ਕਿ ਡਿਬਰੂਗੜ੍ਹ ਮੈਂ ਚੱਲਦਾ ਨਾਲ। ਇਹ ਗੱਲ ਕੌੜੀ ਹੈ ਪਰ ਸੱਚ ਹੈ, ਠੀਕ ਹੈ। ਜਿਹੜੇ ਆਪਾਂ ਨੇ ਪੋਸਟਾਂ ਪਾਈਆਂ ਨੇ, ਜਿਹੜੇ ਬੰਦੇ ਦੇ ਉੱਤੇ ਬੀਤਣ ਦੀ ਹੋਵੇ ਨਾ, ਜਾਂ ਉਹਦੇ ਪਰਿਵਾਰ ਨੂੰ ਪਤਾ ਹੁੰਦਾ ਜਾਂ ਉਹਨੂੰ ਪਤਾ ਹੁੰਦਾ। ਇਸ ਕਰਕੇ ਉਹਨਾਂ ਦਾ ਫੈਸਲਾ ਬਿਲਕੁਲ ਸਹੀ ਆ। ਤੇ ਜੇ ਉਹ ਬਾਹਰ ਆ ਕੇ ਤੇ ਜਿਹੜੀ ਗੱਲ ਪਹਿਲਾਂ ਕਰਦੇ ਸੀ ਉਹ ਨਾ ਕਰਨਗੇ, ਤੇ ਫਿਰ ਤੇ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਪਹਿਲਾਂ ਤੇ ਭਾਈ ਤੂੰ ਹੋਰ ਗੱਲਾਂ ਕਰਦਾ ਸੀ ਤੇ ਹੁਣ ਹੋਰ ਆ। ਤੇ ਇਲੈਕਸ਼ਨ ਦੇ ਵਿੱਚ ਉਹ ਕੋਈ ਆਪਣਾ ਕੋਈ ਖੁਸ਼ੀ ਲਈ ਨਹੀਂ ਖਲੋਤਾ, ਠੀਕ ਹੈ। ਤੇ ਬਾਕੀ ਆਪਾਂ ਹਮੇਸ਼ਾ ਇਹ ਵੀ ਗੱਲਾਂ ਕਰਦੇ ਹੁੰਦੇ ਆ, ਤੁਸੀਂ ਕਹਿੰਦੇ ਹੁੰਦੇ ਸੀ ਕਰਤਾਰ ਸਿੰਘ ਸਰਾਭਾ ਵੀ ਬਾਹਰੋਂ ਬੋਲਦਾ ਹੁੰਦਾ ਸੀ, ਤੇ ਜੇ ਆਪਾਂ ਕਰਤਾਰ ਸਿੰਘ ਸਰਾਭੇ ਵਰਗੀ ਸੋਚ ਰੱਖਣੀ ਹੈ ਤਾਂ ਫਿਰ punjab ਵੀ ਤੇ ਜਾਣਾ ਹੀ ਪੈਣਾ ਨਾ। punjab ਵੀ ਤੇ ਬਾਅਦ ਚ ਗਿਆ ਸੀ ਨਾ। ਜੇ ਅੰਮ੍ਰਿਤਪਾਲ ਗਿਆ ਤੇ ਉਹਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ, ਹਰ ਟਾਈਮ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਬਾਕੀ ਖਡੂਰ ਸਾਹਿਬ ਵਾਲਿਆਂ ਨੂੰ ਬੇਨਤੀ ਆ, ਤੁਸੀਂ ਜਿਹੜੇ ਵੀ ਉਸ ਹਲਕੇ ਦੇ ਉਸ ਇਲਾਕੇ ਦੇ ਬੰਦੇ ਮਤਲਬ ਸੁਣਦੇ ਜੇ, ਆਪਣੇ ਆਪਣੇ ਪਰਿਵਾਰਾਂ ਨੂੰ ਬੇਨਤੀ ਕਰੋ ਕਿ ਵੋਟ ਭਾਈ amritpal singh ਨੂੰ ਪਾਉਣੀ ਆ, ਬਿਲਕੁਲ ਸਹੀ ਫੈਸਲਾ। ਹੋਰ ਚੋਰਾਂ ਨੂੰ ਵੋਟ ਪਾਉਣ ਤੋਂ ਚੰਗਾ ਕਿ ਭਾਈ amritpal singh ਨੂੰ ਵੋਟ ਪਾਓ। ਤੇ ਬਾਕੀ ਜਿਹੜੇ ਪੰਥਕ ਕਹਿੰਦੇ ਸੀਗੇ ਉਹਨਾਂ ਨੇ ਵਲਟੋਹਾ ਖਿਲਾਰਤਾ, ਚਲੋ ਵਧੀਆ ਗੱਲ ਹੈ ਨਾ। ਇਹ ਵੀ ਥੋੜਾ ਜਿਹਾ ਨਾ ਮੈਂ ਕਹਿੰਦਾ ਕਿ ਇੱਕ ਵਹਿਮ ਲੋਕਾਂ ਦਾ ਨਿਕਲਿਆ ਕਿ ਕਈ ਲੋਕ ਇਹ ਵੀ ਕਹਿੰਦੇ ਨਾ ਉਹ ਵੋਟਾਂ ਵੇਲੇ ਬਾਹਰ ਆ ਜੂ, ਉਹ ਆਫ ਪਾਰਟੀ ਦਾ ਬੰਦਾ, ਉਹ ਇਹ ਪਾਰਟੀ ਦਾ ਬੰਦਾ। ਹੋ ਸਕਦਾ ਬਿਠਾ ਹੀ ਦੇਣ ਉਹਨੂੰ, ਇਹ ਵੀ ਗੱਲ ਹੋ ਸਕਦੀ ਹੈ ਵਲਟੋਹੇ ਨੂੰ ਬਿਠਾ ਦੇਣ ਕਿ ਹੋਰਾਂ ਸੀਟਾਂ ਤੋਂ ਸਾਨੂੰ ਵੋਟਾਂ ਪੈ ਜਾਣ। ਪਰ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ, ਪ੍ਰਚਾਰ ਕਰਨਾ ਹੈ, ਨੈੱਟ ਤੇ ਬੋਲਣਾ ਹੈ, ਭਾਈ amritpal singh ਨੂੰ ਵੋਟ ਪੈਣੀ ਚਾਹੀਦੀ ਹੈ, ਬਹੁਤ ਜ਼ਰੂਰੀ ਆ ਵੋਟਾਂ ਪਾਉਣੀਆਂ, ਸਹੀ ਆ। ਤੇ ਤੁਸੀਂ ਵੀ ਮੇਰੇ ਵੀਰ ਨਾ, ਤੁਸੀਂ ਆਪਣੇ ਤੌਰ ਤੇ ਜਿਹੜੇ ਬਾਹਰ ਕੰਮ ਕਰਦੇ ਕਰੋ, ਠੀਕ ਆ, ਪਰ ਉੱਥੇ ਜਾ ਕੇ ਗੱਲ ਕਰਨ ਤੇ ਬਾਹਰ ਗੱਲ ਕਰਨ 'ਚ ਥੋੜਾ ਫਰਕ ਤੇ ਹੈ। ਉਹ ਬੰਦਾ ਗਿਆ ਸੀ, 307 ਦਾ ਪਰਚਾ ਬਣਦਾ ਸੀ, ਚੁੱਕ ਕੇ ਉਹਨਾਂ ਡਿਬਰੂਗੜ੍ਹ ਸੁੱਟਦਾ, ਨਾਲ ਮੰਤਰੀ ਬਾਜੇਕੇ ਵਰਗੇ ਜਾਂ ਹੋਰ ਸਿੰਘ ਵੱਖਰੇ, ਠੀਕ ਹੈ। ਤਾਂ ਸਾਨੂੰ ਪੋਲੀਟੀਕਲ, ਜੇ ਆਪਾਂ ਆਜ਼ਾਦੀ ਦੀ ਗੱਲ ਕਰਨੀ ਹੈ ਤੇ ਪੋਲੀਟੀਕਲ ਸ਼ੈ ਵੀ ਸਾਨੂੰ ਬਹੁਤ ਜ਼ਰੂਰੀ ਹੈ, ਸਾਡਾ ਆਪਣੇ ਬੰਦੇ ਵੀ ਉਹਦੇ ਵਿੱਚ ਹੋਣੇ ਜ਼ਰੂਰੀ ਹੈ। ਮੁੱਖ ਦੀ ਗੱਲ ਯਾਰ ਹੱਲ ਹੀ ਨਹੀਂ ਕੋਈ ਹੈਗਾ ਯਾਰ ਉਹਨੂੰ ਬਾਹਰ ਕਢਾਉਣ ਦਾ, ਨਹੀਂ ਤਾਂ ਉਹਨਾਂ ਨਿਕਲ ਨਹੀਂ ਦੇਣਾ। ਜਿੰਨਾ ਮਰਜ਼ੀ ਤੁਸੀਂ ਕਹਿ ਲਓ ਵੀ NSA ਖਤਮ ਹੋ ਜਾਊ, ਉਹ ਯੂਆਪਾ ਲਾ ਦੇਣਗੇ, ਠੀਕ ਹੈ। ਤੇ ਵੋਟਾਂ ਭਾਈ amritpal singh ਨੂੰ ਪਾਉਣੀਆਂ। ਸਾਰੇ ਮੇਰੇ ਵੀਰ ਭਰਾ ਜਿਹੜੇ ਉਸ ਏਰੀਏ ਦੇ ਨੇ, ਆਪਣੇ ਆਪਣੇ ਪਰਿਵਾਰਾਂ ਨੂੰ ਬੋਲੋ, ਰਿਸ਼ਤੇਦਾਰਾਂ ਨੂੰ ਬੋਲੋ ਤੇ ਬਹੁਤ ਜ਼ਰੂਰੀ ਹੈ। ਬਾਕੀ ਆਹ ਭਾਈ ਨੂੰ ਤੁਸੀਂ ਜਾਣਦੇ, ਇਹਨਾਂ ਦਾ ਪੇਜ ਪਹਿਲਾਂ ਬੰਦ ਹੋ ਗਿਆ, ਨਵਾਂ ਪੇਜ ਆ, ਫੋਲੋ ਕਰ ਲਓ। ਜਿਹੜਾ ਉਹਨਾਂ ਦਾ ਫੈਸਲਾ ਆ ਵੋਟਾਂ 'ਚ ਖੜਨ ਦਾ, ਬਿਲਕੁਲ ਸਹੀ ਫੈਸਲਾ, ਆਪਾਂ ਉਹਨਾਂ ਦੇ ਨਾਲ ਆ ਤੇ ਆਪਾਂ ਉਹਨਾਂ ਨੂੰ ਡਟ ਕੇ ਸਾਥ ਦੇਵਾਂਗੇ। ਸਾਰਿਆਂ ਜਾਣਿਆਂ ਸਾਥ ਦੇਣਾ ਚਾਹੀਦਾ।